ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਕਾਫੀ ਮਤਲਬ ਇੰਪੋਰਟੈਂਟ ਰੋਲ ਆ ਸਰਵਾਲੇ ਦਾ, ਹਨਾ?
ਬਹੁਤ ਇੰਪੋਰਟੈਂਟ, ਪੂਰਾ ਹੀ ਇੰਪੋਰਟੈਂਟ ਰੋਲ ਹੈ। ਚਲੋ ਸਮੇਂ ਦੇ ਪ੍ਰਸੰਗ 'ਚ ਚੀਜ਼ਾਂ ਦੇ ਵਰਤਾਰਿਆਂ ਦੇ ਵਿੱਚ ਫਰਕ ਪੈ ਜਾਂਦਾ ਹੈ, ਪਰ ਕਿਸੇ ਸਮੇਂ ਉਹਦਾ ਇੱਕ ਵੱਡਾ ਰੋਲ ਸੀਗਾ, ਮੁੱਖ ਰੋਲ ਸੀਗਾ ਉਹਦਾ ਨਾਲ।
ਹਾਂ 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 ਹਾਂ। ਹਾਂ।
ਹਾਂ ਹਾਂ।
ਤੇ ਪਾਣੀ ਕਿਉਂ ਵਾਰਦੀ ਹੈ ਬਈ ਮੁੰਡੇ ਦੀ ਮਾਂ?
ਪਾਣੀ ਵਾਰਨ ਦੀ ਰਸਮ ਜਿਹੜੀ ਸ਼ੁਰੂ ਹੋਈ ਹੈ, ਇਹ ਇਹ ਹੈ ਵੀ ਜਦੋਂ ਉਹਨੂੰ ਘਰੇ ਲੈ ਕੇ ਆਉਂਦੀ ਹੈ, ਡੋਲੀ ਆਉਂਦੀ ਹੈ ਉਹਦੀ ਲੜਕੀ ਦੀ, ਹੈ ਨਾ, ਜਿਵੇਂ ਵੇਖਦੇ ਹਾਂ, ਕਿਉਂਕਿ ਸਮੇਂ-ਸਮੇਂ ਤੇ ਰਸਮਾਂ ਦੇ ਵਿੱਚ ਵਾਧਾ ਹੁੰਦਾ ਰਿਹਾ, ਘਟਦਾ ਵੱਧਦਾ ਰਿਹਾ, ਤਾਂ ਉਹ ਜਿਹੜੀ ਮਾਂ ਉਹਦੇ ਸਿਰ ਤੋਂ ਪਾਣੀ ਵਾਰ ਕੇ ਪੀਂਦੀ ਹੈ, ਤਾਂ ਉਹ ਕਹਿੰਦੀ ਹੈ ਵੀ ਇਹਦੀਆਂ ਜਿੰਨੀਆਂ ਵੀ ਇਹਦੇ ਸਿਰ ਕੋਈ ਇਹਦੀਆਂ ਇੱਲ ਬਲਾਵਾਂ ਕਹਿ ਲੈਂਦੇ ਆਪਾਂ ਸਾਹਿਤਕ ਭਾਸ਼ਾ ਦੇ ਵਿੱਚ, ਵੀ ਜੋ ਕੋਈ ਬਦਰੂਹਾਂ, ਬੁਰੀ ਨਜ਼ਰ ਹੈ ਜਿਹੜੀ, ਕੋਈ ਭਾਰ ਹੈ, ਉਹ ਸਾਰੀਆਂ ਮੈਂ ਆਪਦੇ ਸਿਰ ਲੈ ਲਾਂ, ਵੀ ਜਿਹੜੀ ਮੇਰੀ ਪੁੱਤ ਹੈ, ਵਿਆਹੁੰਦੜ ਪੁੱਤ ਹੈ, ਇਹਦੀ ਨੂੰਹ ਹੈ, ਤਾਂ ਇਹਨਾਂ ਦੇ ਕੋਈ ਕਿਸੇ ਕਿਸਮ ਦਾ ਕੱਲ੍ਹ ਨੂੰ ਮੁਸ਼ਕਲ ਨਾ ਆਵੇ, ਪਰੇਸ਼ਾਨੀ ਨਾ ਆਵੇ, ਇਹ ਸੁਖੀ ਵਸਣ, ਕਿਉਂਕਿ ਮਾਂ ਦੀ ਇਹ ਸਦਰ ਹੈ, ਰੀਝ ਹੈ ਇਹ।
ਹੂੰ। ਅੱਛਾ। ਉਹ ਹਾਂ ਹਾਂ। ਹੂੰ ਹੂੰ। ਅੱਛਾ। ਹਾਂ ਹਾਂ। ਕੋਈ ਭਾਰ ਆ ਕੋਈ। ਹੂੰ। ਅੱਛਾ। ਹਾਂ ਹਾਂ, ਇਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਹੂੰ ਹੂੰ ਹੂੰ। ਅੱਛਾ। ਠੀਕ ਹੈ, ਠੀਕ ਹੈ।
ਹਾਂਜੀ
ਤੇ ਇੱਕ ਬਈ ਮੁੰਡਾ ਤੇ ਕੁੜੀ ਜਦੋਂ ਵਿਆਹ ਕੇ ਘਰੇ ਆਉਂਦੇ ਆ, ਉਦੋਂ ਪਰਾਤ 'ਚ ਪਾਣੀ ਪਾ ਕੇ ਤੇ ਉਹ ਖੇਡਦੇ ਹੁੰਦੇ ਆ ਕੰਙਣਾ, Kangna Khedna ਕਹਿੰਦੇ ਆ ਨਾ ਉਹਨੂੰ?
ਹਾਂਜੀ ਹਾਂਜੀ।
ਉਹ ਕਿਉਂ ਕਿਉਂ ਖੇਡਦੇ ਆ, ਉਹਦੀ ਕੀ ਵਜ੍ਹਾ?
ਹਾਂ, ਕੰਙਣਾ ਖੇਡਣ ਦੀ ਗੱਲ ਸਿੱਧੂ ਸਾਹਿਬ ਇਸ ਤਰ੍ਹਾਂ ਹੈ ਕਿ ਪਹਿਲਾਂ ਜਦੋਂ ਵਿਆਹ ਹੁੰਦੇ ਸੀਗੇ, ਆਵਾਜਾਈ ਦੇ ਸਾਧਨ ਨਹੀਂ ਸੀ, ਹੋਰ ਕਿਸੇ ਕਿਸਮ ਦਾ ਤਕਨੀਕੀ ਸਾਧਨ ਵੀ ਨਹੀਂ ਸੀਗੇ, ਪਿੰਡਾਂ ਦੇ ਵਿੱਚ ਮੇਲ ਜੋਲ ਘੱਟ ਸੀਗਾ, ਤਾਂ ਪਿੰਡ ਦਾ ਕੋਈ ਪੁਰੋਹਿਤ ਭਾਈਚਾਰਾ ਜਾਂ ਰਾਜੇ ਸਿੱਖ ਭਾਈਚਾਰੇ ਦੇ ਉਹ ਲੋਕ ਆਪੇ ਰਿਸ਼ਤਾ ਤੈਅ ਕਰੇ ਆਉਂਦੇ ਸੀ, ਲਾਗੀ ਕਹਿੰਦੇ ਸੀ, ਉਹ ਮੁਕੱਰਰ ਕਰਿਆ ਆਉਂਦੇ ਸੀ।
ਅੱਛਾ। ਹਾਂ ਹਾਂ। ਜਿਹਨੂੰ ਲਾਗੀ ਲਾਗੀ ਕਹਿ ਜਾਂਦੇ ਆ। ਹੂੰ
ਜਿਵੇਂ ਪਿੰਡਾਂ 'ਚ ਕਹਿੰਦੇ ਵੀ ਰੁਪਈਆ ਫੜਾ ਆਉਂਦੇ ਸੀਗੇ ਵੀ ਆ ਵੀ ਭਈ ਮੁੰਡੇ ਜਾਂ ਕੁੜੀ ਦਾ ਅਸੀਂ ਰਿਸ਼ਤਾ ਪੱਕਾ ਕਰਤਾ।
ਹੂੰ ਹੂੰ ਹੂੰ।
ਹੁਣ ਮੁੰਡਾ ਤੇ ਕੁੜੀ ਇੱਕ ਦੂਜੇ ਨੂੰ ਬਿਲਕੁਲ ਨਹੀਂ ਜਾਣਦੇਗੇ।
ਅੱਛਾ। ਹਾਂ ਹਾਂ ਹਾਂ।
ਉਹ ਉਹਨਾਂ ਦੀ ਜੇ ਲਾਵਾਂ ਦੀ ਰਸਮ ਹੁੰਦੀ ਆ ਤਾਂ ਉਹਨਾਂ ਦੇ ਵੱਡੇ ਵੱਡੇ ਘੁੰਡ ਕੱਢੇ, ਆਪਾਂ ਪੁਰਾਣੀਆਂ ਫੋਟੋ ਵੇਖ ਸਕਦੇ ਹਾਂ ਜਾਂ ਸਾਡੇ ਦਾਦੇ ਦਾਦੀਆਂ ਨੇ ਸਾਨੂੰ ਇਹ ਗੱਲਾਂ ਦੱਸੀਆਂ, ਉਹ ਇੱਕ ਦੂਜੇ ਲਈ ਬਿਲਕੁਲ ਅਣਜਾਣ ਹੈ।
ਹਾਂ ਹਾਂ ਹਾਂ। ਹਾਂ ਹਾਂ ਹਾਂ। ਅੱਛਾ।
ਤਾਂ ਉਹ ਜਦੋਂ ਫਿਰ ਵਿਆਹ ਤੋਂ ਅਗਲੇ ਦਿਨ ਕੰਙਣਾ ਖੇਡਦੇ ਸੀਗੇ, ਤਾਂ ਉਹਨਾਂ ਨੂੰ ਇੱਕ ਦੂਜੇ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਦੇਣ ਦੇ ਲਈ, ਕਿਉਂਕਿ ਲੋਕ ਉਸ ਸਮੇਂ ਕਿਉਂਕਿ ਐਜੂਕੇਸ਼ਨ ਨਹੀਂ ਸੀ, ਪੜ੍ਹਾਈ ਨਹੀਂ ਸੀ, ਇੰਨੇ ਖੁੱਲ੍ਹੇ ਨਹੀਂ ਸੀਗੇ, ਹਾਂ, ਸ਼ਰਮ ਸੀਗੀ ਅੱਖਾਂ ਦੀ, ਤਾਂ ਫਿਰ ਉਹਦੇ ਜ਼ਰੀਏ ਉਹਨਾਂ ਨੂੰ ਇੱਕ ਦੂਜੇ ਨਾਲ ਕਹਿ ਲਓ ਵੀ ਵਾਰਤਾਲਾਪ ਦੇ ਲਈ, ਗੱਲਬਾਤ ਦੇ ਲਈ, ਗੱਲਾਂ ਦੇ ਲਈ, ਹਾਂ, ਝੱਕ ਦੂਰ ਕਰਨ ਦੇ ਲਈ, ਹਾਂ, ਓਪਰਾ ਓਪਰਾ ਮਹਿਸੂਸ ਨਾ ਹੋਵੇ, ਹਨਾ, ਜੇ ਆਪਾਂ ਸਿੱਧੇ ਆਪਣੇ ਠੇਠ ਭਾਸ਼ਾ 'ਚ ਗੱਲ ਕਰੀਏ ਤਾਂ ਇਹ ਹੈ।
ਹੂੰ ਹੂੰ। ਅੱਛਾ ਅੱਛਾ। ਹਾਂ ਹਾਂ। ਖੁੱਲੇ ਨਹੀਂ ਸੀਗੇ। ਹੂੰ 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 ਹੂੰ। ਝੱਕ ਜੀ ਦੂਰ ਹੋ ਜਾਂਦੀ ਸੀ। ਹੂੰ ਹੂੰ ਹੂੰ। ਹੂੰ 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 ਹੂੰ। ਤਾਂ ਕੰਗਣਾ ਮਤਲਬ ਉਹਨਾਂ ਨੂੰ ਕਰਦਾ ਸੀ, ਗੇਮ ਗੇਮ ਸੀ ਇੱਕ ਤਰ੍ਹਾਂ ਦੀ ਕੰਗਣਾ।
ਖੇਡਿਆ, ਹਾਂ, ਇੱਕ ਤਰ੍ਹਾਂ ਦੀ ਖੇਡ ਸੀਗੀ, ਹਾਂ, ਖੇਡ ਸੀ, ਹਾਂਜੀ ਹਾਂਜੀ।
ਅੱਛਾ, ਖੇਡ ਸੀ। ਹੂੰ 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 ਹੂੰ। ਇੱਕ ਤਰ੍ਹਾਂ ਦੇ ਮਿਹਣੇ ਹੁੰਦੇ ਆ ਨਾ।
ਹਾਂ ਹਾਂ।
ਇੱਕ ਬਈ ਯਾਰ ਜਿਵੇਂ ਮੰਨ ਲਓ ਕੁੜੀ ਪੱਖ ਕੁੜੀ ਵਾਲੀ ਸਾਈਡ ਤੋਂ ਜਿਹੜੀਆਂ ਉਧਰਲੇ ਪਾਸੇ ਔਰਤਾਂ ਨੇ, ਉਹ ਸਿੱਠਣੀਆਂ ਗਾਉਂਦੀਆਂ ਹੁੰਦੀਆਂ ਨੇ ਹਨਾ, ਵਿਆਹ ਤੋਂ ਵਿਆਹ ਵਾਲੇ ਦਿਨ ਜਾਂ ਵਿਆਹ ਤੋਂ, ਹਾਂ।
ਹਾਂਜੀ ਹਾਂਜੀ। ਹਾਂ, ਵਿਆਹ ਵਾਲੇ ਦਿਨ, ਵਿਆਹ ਵਾਲੇ ਦਿਨ, ਹਾਂਜੀ
ਉਹ ਸਿੱਠਣੀਆਂ ਦੇ ਵਿੱਚ ਇੱਕ ਤਰ੍ਹਾਂ ਦੇ ਮਿਹਣੇ ਹੀ ਹੁੰਦੇ ਆ ਮੁੰਡੇ ਵਾਲੇ ਪਰਿਵਾਰ ਨੂੰ ਜਾਂ ਉਹਨੂੰ ਦਿੱਤੇ ਜਾਂਦੇ ਆ।
ਹਾਂਜੀ, ਬਿਲਕੁਲ। ਹਾਂਜੀ
ਇਹਦੇ 'ਚ ਕਈ ਵਾਰੀ ਵਿਚੋਲਾ ਵੀ ਘੜੀਸ ਲੈਂਦੇ ਆ ਉਹ।
ਹਾਂਜੀ ਹਾਂਜੀ, ਬਿਲਕੁਲ।
ਇਹ ਕੀ ਕਿਉਂ ਕਰਦੇ ਆ ਇਸ ਤਰ੍ਹਾਂ ਲੋਕ?
ਅਸਲ 'ਚ ਸਿੱਧੂ ਸਾਹਿਬ ਜਿਹੜਾ ਸਿੱਠਣੀਆਂ ਸ਼ਬਦ ਸਿੱਠ ਤੋਂ ਬਣਿਆ ਤੇ ਸਿੱਠ ਅੱਗੇ ਠਿੱਠ ਤੋਂ ਬਣਿਆ। ਆਪਾਂ ਪਿੰਡਾਂ 'ਚ ਆਮ ਹੀ ਗੱਲ ਕਰਦੇ ਹਾਂ ਵੀ ਠਿੱਠ ਕਰਨਾ, ਕਿਸੇ ਨੂੰ ਠਿੱਠ ਕਰਨਾ, ਹਨਾ, ਵੀ ਹੁਣ ਉਹਨੂੰ ਤੁਸੀਂ ਵਿਅੰਗ ਕਹਿ ਸਕਦੇ ਆ, ਚੋਭ ਕਹਿ ਸਕਦੇ ਆ, ਵੀ ਉਹਦੇ ਜ਼ਰੀਏ, ਸ਼ਬਦਾਂ ਦੇ ਜ਼ਰੀਏ ਠਿੱਠ ਕਰਨਾ, ਹਨਾ।
ਅੱਛਾ। ਵੀ ਠਿੱਠ ਕਰਨਾ, ਠਿੱਠ ਕਰਦੀਆਂ ਸੀ। ਅੱਛਾ ਅੱਛਾ। ਹੂੰ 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 ਹੂੰ
ਹੁਣ ਇਹਦੀ ਗੱਲ ਵੀ ਉੱਥੇ ਜੁੜਦੀ ਹੈ, ਧਾੜੇ ਨਾਲ ਜੁੜਦੀ ਹੈ।
ਅੱਛਾ।
ਜਦੋਂ ਜ਼ਬਰਦਸਤੀ ਚੱਕ ਕੇ ਲਿਆਉਂਦੇ ਸੀ। ਅੱਜ ਵੀ ਕਈ ਕਬੀਲੇ ਇਹੋ ਜਿਹੇ ਹੈਗੇ ਆ, ਮੈਂ ਪੜ੍ਹਿਆ ਕਿ ਜਦੋਂ ਬਰਾਤ ਜਾਂਦੀ ਹੈ, ਉਹ ਚਿੱਕੜ ਮਾਰਦੇ ਆ, ਉਹ ਗੋਹਾ ਮਾਰਦੇ ਆ ਬਰਾਤੀਆਂ ਦੇ, ਲਾੜੇ ਦੇ, ਇਸ ਕਿਸਮ ਨਾਲ ਉਹਨਾਂ ਨੂੰ ਠਿੱਠ ਕਰਦੇ।
ਹੂੰ ਹੂੰ। ਬਰਾਤੀਆਂ ਤੇ। ਅੱਛਾ।
ਤਾਂ ਉਹ ਮਤਲਬ ਕਿ ਇਸ ਤਰ੍ਹਾਂ ਦਾ ਕੰਮ ਕਰਦੇ ਆ, ਉਹ ਉਹਨਾਂ ਨੂੰ ਤੰਗ ਕਰਦੇ ਆ, ਹਨਾ।
ਹੂੰ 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 ਹੂੰ।
ਤਾਂ ਇੱਥੇ ਵੀ ਹੋ ਸਕਦਾ ਕਿ ਜਦੋਂ ਉਹ ਜਾਂਦੇ ਸੀ ਚੱਕਣ, ਤਾਂ ਔਰਤਾਂ ਆਪਣਾ ਵਿਰੋਧ ਦਰਜ ਕਰਨ ਦੇ ਲਈ ਇਸ ਕਿਸਮ ਦੀ ਉਹ ਰਸਮ ਕਰਦੀਆਂ ਹੋਣ।
ਅੱਛਾ।
ਹੌਲੀ ਹੌਲੀ ਇਹਨੇ ਰਸਮ ਦਾ ਰੂਪ ਧਾਰਨ ਕਰ ਲਿਆ।
ਰਸਮ ਬਣ ਗਈ ਉਦੋਂ ਤਾਂ। ਉਦੋਂ ਹਾਂ ਹਾਂ ਹਾਂ, ਉਦੋਂ ਤਾਂ ਉਹ ਸੱਚੀ ਮੁੱਚੀ ਵਿਰੋਧ ਦਰਜ ਕਰਦੀਆਂ ਹੀ ਹੋਣੀਆਂ, ਪਰ ਟਾਈਮ ਪੈ ਕੇ ਇਹ ਚੀਜ਼ ਰਸਮ ਰਿਵਾਜ ਬਣ ਗਈ ਆ।
ਹਾਂ, ਉਹ ਆਪਣਾ ਵਿਰੋਧ ਦਰਜ ਕਰਨ ਦੇ ਲਈ ਉਹ ਕਰਦੀਆਂ ਸੀ। ਹਾਂਜੀ ਹਾਂਜੀ। ਹਾਂ, ਰਸਮ ਰਿਵਾਜ ਬਣ ਗਈ, ਕਿਉਂਕਿ ਸਮੇਂ ਦੇ ਹਿਸਾਬ ਨਾਲ ਸ਼ਬਦਾਂ ਦੇ ਅਰਥ ਬਦਲ ਜਾਂਦੇ ਹੈ, ਸ਼ਬਦਾਂ ਦੀ ਜਿਹੜੀ ਬੋਲਣ ਦੀ ਜਿਹੜੀ ਆਪਣੀ ਹੁੰਦੀ ਹੈ ਉਚਾਰਨ, ਉਹ ਬਦਲ ਜਾਂਦਾ ਹੈ, ਰਸਮਾਂ ਬਦਲ ਜਾਂਦੀਆਂ ਹੈ, ਕਿਉਂਕਿ ਸੱਭਿਆਚਾਰ ਨੂੰ ਇਸੇ ਕਰਕੇ ਕਹਿੰਦੇ ਆ ਵੀ ਨਿਰੰਤਰ ਬਦਲਦਾ ਵਰਤਾਰਾ ਹੈ।
ਹੂੰ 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 ਹੂੰ। ਹਾਂ, ਸਮੇਂ ਦੇ ਨਾਲ ਨਾਲ ਉਹ ਚੀਜ਼ ਉਹ ਉਸ ਰੂਪ ਦੇ ਵਿੱਚ ਅੱਗੇ ਟਰੈਵਲ ਨਹੀਂ ਕਰਦੀ, ਜਾਂ ਉਹਦਾ ਮਤਲਬ ਚੀਜ਼ ਦਾ ਰੂਪ ਹੀ ਬਦਲ ਜਾਂਦਾ, ਉਹਦੀ ਲੋੜ ਹੀ ਨਹੀਂ ਰਹਿੰਦੀ ਕੋਈ ਬਾਅਦ 'ਚ।
ਹਾਂ, ਰੂਪ ਬਦਲ ਜਾਂਦਾ, ਲੋੜ ਨਹੀਂ ਰਹਿੰਦੀ। ਹਾਂਜੀ, ਸਮੇਂ ਦੇ ਹਿਸਾਬ ਨਾਲ ਬਦਲ ਜਾਂਦੀਆਂ।
ਹੂੰ ਹੂੰ ਹੂੰ। ਬਦਲ ਜਾਂਦੀਆਂ ਨੇ।
ਹਾਂਜੀ
ਇੱਕ ਬਾਈ, ਜਦੋਂ ਮੰਨ ਲਓ ਡੋਲੀ ਤੁਰਦੀ ਆ ਹੁਣ ਘਰੋਂ ਹਨਾ, ਲੈ ਕੇ ਤੁਰਦਾ ਮੁੰਡਾ ਕੁੜੀ ਨੂੰ, ਤੇ ਉਹ ਕੁੜੀ ਦੀ ਮਾਂ, ਸੱਸ ਮੁੰਡੇ ਦੀ ਜਿਹੜੀ ਆ, ਉਹ ਕਾਰ ਦੇ ਟਾਇਰ ਤੇ ਪਾਣੀ ਪਾਉਂਦੀ ਹੁੰਦੀ ਆ ਹਨਾ, ਕਿਉਂਕਿ ਲੈ ਕਰ ਦਿੰਦੀ ਆ।
ਹਾਂਜੀ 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 ਹਾਂਜੀ। ਕਰਦੀ ਹੈ।
ਉਹ ਕਿਉਂ ਕਰਦੀ ਆ?
ਉਹ ਅਸਲ 'ਚ ਸਿੱਧੂ ਸਾਹਿਬ ਵੇਖੀਏ ਤਾਂ ਅੱਜ ਦੇ ਸਮੇਂ ਵੈਸੇ ਤਾਂ ਉਹ ਗੱਲ ਅਪ੍ਰਸੰਗਿਕ ਹੋ ਚੁੱਕੀ ਹੈ, ਲੋੜ ਨਹੀਂ ਹੈਗੀ।
ਮਤਲਬ ਲੋੜ ਨਹੀਂ। ਅੱਛਾ।
ਅਸਲ 'ਚ ਕੀ ਸੀਗਾ ਵੀ ਜਦੋਂ ਪਹਿਲਾਂ ਬਰਾਤਾਂ ਡੋਲੀਆਂ ਗੱਡਿਆਂ 'ਤੇ ਜਾਂਦੀਆਂ ਸੀ ਅਤੇ ਉਹਨਾਂ ਦੇ ਲੱਕੜ ਦੇ ਟਾਇਰ ਹੁੰਦੇ ਸੀਗੇ ਅਤੇ ਉਹ ਜਿਵੇਂ ਖੁਸ਼ਕ ਹੋ ਜਾਂਦੇ ਸੀਗੇ, ਕੱਚੇ ਪਹੇ ਹੁੰਦੇ ਸੀਗੇ, ਕੱਚੇ ਰਾਹ ਹੁੰਦੇ ਸੀਗੇ, ਤਾਂ ਉਹਨੂੰ ਕਹਿ ਲਓ ਚੀਕਣਾ ਕਰਨ ਦੇ ਲਈ, ਉਹਨੂੰ ਰਵਾਂ ਕਰਨ ਦੇ ਲਈ ਉਹਦੇ 'ਤੇ ਟਾਇਰਾਂ 'ਤੇ ਪਾਣੀ ਪਾਇਆ ਜਾਂਦਾ ਸੀ।
ਹੂੰ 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 ਹੂੰ। ਅੱਛਾ। ਠੀਕ ਆ।
ਜਿੱਥੇ ਉਹਦਾ ਧੁਰਾ ਹੁੰਦਾ ਸੀਗਾ ਉੱਥੇ ਪਾਇਆ ਜਾਂਦਾ ਸੀ, ਜਿੱਥੋਂ ਉਹਦੀ ਹੱਬ ਕਹਿ ਦਿੰਦੇ ਆਪਾਂ ਘੁੰਮਦੀ ਸੀਗੀ, ਚੀਕੂ ਚੀਕੂ ਆਵਾਜ਼ ਨਾ ਕਰੇ।
ਅੱਛਾ ਅੱਛਾ। ਵੀ ਆਵਾਜ਼ ਚੀਕੂ ਚੀਕੂ ਜੀ ਨਾ ਕਰੇ ਉਹ।
ਹਾਂ, ਉੱਥੇ ਤੇਲ ਜਾਂ ਪਾਣੀ ਪਾ ਕੇ ਵੀ ਉਹ ਜਿਹੜੀ ਖੁਸ਼ਕੀ ਉਹਦੀ ਹੱਬ ਦੀ ਉਹ ਦੂਰ ਕੀਤੀ ਜਾਂਦੀ ਸੀ।
ਅੱਛਾ। ਹੂੰ। ਜੇ ਬਰਾੜ ਸਾਹਿਬ ਲੌਜੀਕਲੀ ਵੇਖੀਏ ਤਾਂ ਹੁਣ ਇਹ ਵੈਸੇ ਲੋੜ ਹੀ ਨਹੀਂ ਇਹਨਾਂ ਚੀਜ਼ਾਂ ਦੀ ਹਨਾ, ਕਿਉਂਕਿ
ਹੁਣ ਕੋਈ ਲੋੜ ਨਹੀਂ, ਹੁਣ ਤਾਂ ਵੀ ਫੋਰਚੂਨਰ ਦੇ ਟਾਇਰਾਂ 'ਤੇ ਜਨਤਾ ਸਿੱਟੀ ਜਾਂਦੀ ਹੈ ਪਾਣੀ ਅਤੇ ਉਹਦਾ ਕੋਈ ਮਸਲਾ ਨਹੀਂ ਹੈਗਾ।
ਹਾਂ, ਮਸਲਾ ਨਹੀਂ ਕੋਈ, ਨਾ ਉਹਨੇ ਚੂੰ ਚੂੰ ਕਰਨੀ ਹੈ ਤੇ ਨਾ ਉਹਨੇ ਪਾਣੀ ਪਾਏ ਤੋਂ ਕੂਲਾ ਹੋਣਾ।
ਹਾਂ ਹਾਂ। ਹਾਂਜੀ ਹਾਂਜੀ। ਹੁਣ ਜਿਵੇਂ ਧੱਕਾ ਵੀ ਲਾਉਂਦੇ ਆ, ਉਹ ਅਗਲਾ ਉਦੋਂ ਦੂਜਾ ਗੇਅਰ ਮਾਰਦਾ, ਧੱਕਾ ਲਾਉਣ ਵਾਲੇ ਪਿੱਛੇ ਰਹਿ ਜਾਂਦੇ ਆ।
ਆਹ ਧੱਕਾ ਵੀ ਲਾਉਂਦੇ ਹੁੰਦੇ।
ਉਹ ਧੱਕਾ ਲਾਉਣ ਵਾਲੇ ਪਿੱਛੇ ਰਹਿ ਜਾਂਦੇ ਆ, ਦੂਜਾ ਗੇਅਰ ਮਾਰ ਕੇ ਅੱਗੇ ਲਾਉਂਦੇ।
ਧੱਕਾ ਮਤਲਬ ਉਦੋਂ ਲਾਉਂਦੇ ਸੀ ਉਹਨੂੰ ਡੋਲੀ ਵਾਲੀ ਗੱਡੀ ਜਾਂ ਜੋ ਵੀ ਗੱਡੀ ਜੋ।
ਹਾਂ, ਉਹ ਜੋ ਗੱਡਾ ਸੀ, ਹਾਂ, ਵੀ ਉਹਨੂੰ ਸਹਾਰਾ ਦਿੰਦੇ ਸੀ ਤੁਰਨ ਵਾਸਤੇ, ਪੱਟਿਆ ਜਾਵੇ।
ਅੱਛਾ, ਠੀਕ ਆ, ਠੀਕ ਆ, ਵੀ ਪੱਟਿਆ ਜਾਵੇ ਮਾੜਾ ਜਿਹਾ, ਰਾਹ ਰੂਹ ਵੀ ਕੱਚੇ ਹੁੰਦੇ ਹੋਣੇ ਆ ਥੱਲੇ ਰੇਤਾ।
ਹਾਂ, ਕੱਚੇ ਰਾਹ ਹੁੰਦੇ ਸੀ। ਹਾਂ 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 ਹਾਂ।
ਅੱਛਾ, ਠੀਕ ਆ, ਠੀਕ ਆ। ਹੁਣ ਨਹੀਂ ਲੋੜ ਇਹਨਾਂ ਚੀਜ਼ਾਂ ਦੀ ਬੇਸਿਕਲੀ।
ਹੁਣ ਨਹੀਂ ਲੋੜ, ਅਗਲਾ ਹੁਣ ਤਾਂ ਗੇਅਰ ਮਾਰ ਕੇ ਗਾਹਾਂ ਲੈ।
ਹਾਂ, ਰਸਮ ਦੇ ਤੌਰ ਤੇ ਕਰਨਾ ਕਰੀ ਜਾਵੇ ਹਨਾ।
ਹਾਂ।
ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ, Global Jhaat ਚੈਨਲ ਦੇ ਇਸ ਪ੍ਰੋਗਰਾਮ ਦੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਜੀ।